ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann। ਦੋਸਤੋ, ਇੱਕ ਟਾਈਮ ਹੁੰਦਾ ਸੀ ਜਦੋਂ ਧੀਆਂ ਨੂੰ ਕੁੱਖ ਵਿੱਚ ਕਤਲ ਕਰ ਦਿੱਤਾ ਜਾਂਦਾ ਸੀ ਤੇ ਇੱਕ ਟਾਈਮ ਇਦਾਂ ਦਾ ਹੁੰਦਾ ਸੀ ਜਦੋਂ ਇੰਨਾ ਕੁ ਧੱਕਾ ਹੁੰਦਾ ਹੁੰਦਾ ਸੀ ਵੀ ਧੀਆਂ ਨੂੰ ਜਿਹੜੇ ਪੈਰ ਦੀ ਜੁੱਤੀ ਸਮਝਿਆ ਜਾਂਦਾ ਹੁੰਦਾ ਸੀ। ਤੇ ਸਮੇਂ ਦੇ ਹਿਸਾਬ ਨਾਲ ਅਸੀਂ ਵੀ ਬਦਲੇ ਆ, ਸਾਡੀ ਸੋਚ ਬਦਲੀ ਆ ਤੇ ਹੌਲੀ ਹੌਲੀ ਇਦਾਂ ਦਾ ਸਮਾਂ ਆ ਗਿਆ ਵੀ ਅੱਜ ਧੀਆਂ ਦੇ ਨਾਮ ਤੇ ਤਿਉਹਾਰ ਮਨਾਏ ਜਾਂਦੇ ਆ। ਅੱਗੇ ਇਹ ਤਿਉਹਾਰ ਜਿਹੜੇ ਹੁੰਦੇ ਸੀ ਲਗਾਤਾਰ 15-15 ਦਿਨ ਚੱਲਦੇ ਹੁੰਦੇ ਸੀ, ਜਿਹੜਾ ਤੀਆਂ ਦਾ ਤਿਉਹਾਰ ਹੁੰਦਾ ਸੀ, ਕਿਉਂਕਿ ਉਦੋਂ ਮੌਸਮ ਜਿਹੜਾ ਬਹੁਤ ਸੋਹਣਾ ਹੁੰਦਾ ਸੀ। ਮੌਸਮ ਇਹਨਾਂ ਦਿਨਾਂ ਵਿੱਚ ਸੁਹਾਵਣਾ ਹੁੰਦਾ ਸੀ, ਮੀਂਹ ਪੈ ਜਾਣਾ, ਹੈ ਨਾ, ਵਧੀਆ ਮੌਸਮ ਹੁੰਦਾ ਸੀ ਤੇ ਥੋੜ੍ਹਾ ਇੱਕ ਜਿਹੜੇ ਆਪਣੇ ਕਿਸਾਨੀ ਕਿੱਤੇ ਨਾਲ ਜੁੜੇ ਆ, ਉਹ ਕੰਮਕਾਰ ਤੋਂ ਵੀ, ਰੁਝੇਵਿਆਂ ਤੋਂ ਵੀ ਥੋੜ੍ਹਾ ਵਿਹਲਾਪਨ ਹੁੰਦਾ ਸੀ। ਸੋ ਉਦੋਂ ਧੀਆਂ 15-15 ਦਿਨ ਰਲ ਕੇ ਤੇ ਉਦੋਂ ਤਿਉਹਾਰ ਮਨਾਇਆ ਕਰਦੀਆਂ ਸੀ ਤੇ ਉਦੋਂ ਇਹਨੂੰ ਤੀਆਂ ਦਾ ਤਿਉਹਾਰ ਕਿਹਾ ਜਾਂਦਾ ਸੀ। ਤੇ ਮੌਜੂਦਾ ਸਮੇਂ ਦੇ ਵਿੱਚ ਇਹ ਜਿਹੜਾ ਤੀਆਂ ਦਾ ਜਿਹੜਾ ਤਿਉਹਾਰ ਹੁੰਦਾ ਸੀ, ਤੇ ਮੌਜੂਦਾ ਸਮੇਂ ਵਿੱਚ ਇਹ ਸਿਰਫ 4 ਘੰਟੇ, 5 ਘੰਟੇ ਦਾ ਰਹਿ ਗਿਆ। ਇਸ ਨੂੰ ਹੁਣ ਮੇਲੇ ਦੀ ਤਰ੍ਹਾਂ ਮਨਾਇਆ ਜਾਂਦਾ। ਇਸ ਨੇ ਇੱਕ ਮੇਲੇ ਦੀ ਸ਼ਕਲ ਧਾਰ ਲਈ ਆ, ਮੇਲੇ ਦਾ ਰੂਪ ਧਾਰ ਲਿਆ ਹੈ। ਸੋ ਦੋਸਤੋ, ਸਾਡੇ ਨਗਰ ਵਿੱਚ ਵੀ, ਜਮਸ਼ੇਰ ਵਿੱਚ ਵੀ ਅੱਜ ਤੀਆਂ ਦਾ ਤਿਉਹਾਰ ਸੀ। ਸੋ ਆਹ ਦੇਖ ਲਓ, ਤੀਆਂ ਦੇ ਤਿਉਹਾਰ ਵਿੱਚ ਆਪਣੀਆਂ ਧੀਆਂ ਭੈਣਾਂ ਨੱਚਦੀਆਂ ਪਈਆਂ ਆ। ਚਲੋ ਰੌਣਕ ਮੇਲੇ ਜਿਹੜੇ ਲੱਗੇ ਪਏ ਆ, ਸਾਰੀਆਂ ਬੀਬੀਆਂ ਨਗਰ ਦੀਆਂ ਉੱਥੇ ਆਣ ਕੇ ਬੈਠੀਆਂ ਆ, ਸਾਰੇ ਦੇਖਣ ਡਏ ਆ, ਬੱਚੇ ਆਪਣੀ ਪਰਫਾਰਮੈਂਸ ਕਰ ਰਹੇ ਆ। ਇਹ ਜਦੋਂ ਨਾ, ਜਿੱਦਾਂ ਮਤਲਬ ਇਹ ਛੋਟੀ ਉਮਰ ਦੇ ਵੀ ਬੱਚੇ ਆ, ਜਦੋਂ ਇਹ ਸਟੇਜ ਉੱਤੇ ਚੜ੍ਹਨਾ ਸਿੱਖ ਲੈਂਦੇ, ਇਹਨਾਂ ਦਾ ਝਾਕਾ ਖੁੱਲ੍ਹਦਾ ਆ, ਫਿਰ ਇਹਨਾਂ ਨੂੰ ਗਾਂਹ ਜ਼ਿੰਦਗੀ ਵਿੱਚ ਅੱਗੇ ਜਾ ਕੇ ਅੱਗੇ ਵਧਣ ਦੇ ਵੀ ਜਿਹੜੇ ਰਾਹ ਮਿਲਦੇ ਆ ਇਹਨਾਂ ਨੂੰ। ਜਦੋਂ ਝਾਕਾ ਹੀ ਬੰਦੇ ਦਾ ਕਿਸੇ ਚੀਜ਼ ਤੋਂ ਖੁੱਲ੍ਹ ਗਿਆ, ਫਿਰ ਉਹ ਕਿਤੇ ਵੀ ਜਾ ਕੇ ਉਹਨੂੰ ਤਰੱਕੀ ਕਰਨ ਵਿੱਚ, ਕਾਮਯਾਬੀ ਹਾਸਲ ਕਰਨ ਵਿੱਚ ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਇਹ ਸੁਣਨ ਵਿੱਚ ਇਹ ਵੀ ਆਇਆ ਆ, ਹੁਣ ਤੇ ਚਲੋ ਆਪਾਂ ਇਹਨੂੰ ਮੇਲੇ ਦੀ ਤੌਰ ਤੇ ਮਨਾਉਂਦੇ ਆ, ਪਰ ਜਿਹੜੇ ਆਪਾਂ ਇਦੂੰ ਥੋੜ੍ਹਾ ਜ਼ਿਆਦਾ ਪਿੱਛੇ ਟਾਈਮ ਤੇ ਚੱਲ ਜਾਈਏ, ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਪਹਿਲਾਂ ਸਮਾਂ ਹੁੰਦਾ ਸੀ ਇਹਨੂੰ ਤਿਉਹਾਰ ਮਨਾਇਆ ਜਾਂਦਾ ਸੀ, ਤੇ ਉਦੂੰ ਵੀ ਪਿੱਛੇ ਦੇ ਟਾਈਮ ਜਦੋਂ ਰਾਜਿਆਂ ਦੇ ਟਾਈਮ ਹੁੰਦੇ ਸੀ, ਸੁਣਨ ਵਿੱਚ ਇਹ ਵੀ ਆਇਆ ਵੀ ਉਦੋਂ ਧੀਆਂ ਦੇ ਜਦੋਂ ਤਿਉਹਾਰ ਜਿਹੜੇ ਜਿੱਦਾਂ ਮੇਲਾ ਲੱਗਦਾ ਹੁੰਦਾ ਸੀ, ਇਹਦਾ ਮਤਲਬ ਇਹ ਹੁੰਦਾ ਸੀ ਵੀ ਜਿਹੜਾ ਮੌਜੂਦਾ ਰਾਜਾ ਹੁੰਦਾ ਸੀ ਨਾ, ਔਰੰਗਜ਼ੇਬ ਦੇ ਟਾਈਮ ਦੀਆਂ ਗੱਲਾਂ ਮੈਂ ਦੱਸਦਾ, ਔਰੰਗਜ਼ੇਬ ਦੇ ਟਾਈਮ ਦੀਆਂ। ਤੇ ਉਦੋਂ ਕਹਿੰਦੇ ਜਿੱਦਾਂ ਮਤਲਬ ਪਿੰਡ ਵਿੱਚ ਹੋਕਾ ਦੇ ਦੇਣਾ ਵੀ ਧੀਆਂ ਭੈਣਾਂ ਨੂੰ ਇੱਦਾਂ ਇਕੱਠੀਆਂ ਕਰਕੇ, ਤੇ ਉੱਥੇ ਫੇਰ ਇੱਦਾਂ ਉਹ ਧੀਆਂ ਭੈਣਾਂ ਨੇ ਜਿੱਦਾਂ ਆਪਣਾ ਨੱਚਣਾ ਗਾਉਣਾ, ਤੇ ਉਹ ਫੇਰ ਜਿਹੜੀ ਉਹਨਾਂ ਨੂੰ ਪਸੰਦ ਆ ਜਾਂਦੀ ਹੁੰਦੀ ਸੀ, ਉਹ ਚੁੱਕ ਕੇ ਲੈ ਜਾਂਦੇ ਹੁੰਦੇ ਸੀ। ਇੰਨਾ ਧੱਕਾ ਉਸ ਟਾਈਮ ਵਿੱਚ, ਇੰਨਾ ਜ਼ੁਲਮ, ਇੰਨਾ ਜ਼ਬਰ ਆਪਣੇ ਲੋਕਾਂ ਨਾਲ ਹੁੰਦਾ ਰਿਹਾ ਆ। ਸੋ ਇੱਕ ਇਹ ਵੀ ਨਿਸ਼ਾਨੀ ਆ, ਜਦੋਂ ਆਪਾਂ ਪਿੰਡਾਂ ਵਿੱਚ ਇਹ ਚੀਜ਼ ਮਨਾਉਂਦੇ ਆ, ਨਾਲ ਨਾਲ ਇਹ ਚੀਜ਼ਾਂ ਦੇ ਵੀ ਜਦੋਂ ਇਤਿਹਾਸ ਬਾਰੇ ਪਤਾ ਲੱਗਦਾ ਵੀ ਬੰਦਿਆਂ ਨੂੰ ਪਤਾ ਲੱਗਦਾ ਵੀ ਅਸੀਂ ਪਹਿਲਾਂ ਕੀ ਸੀ ਤੇ ਅੱਜ ਅਸੀਂ ਕੀ ਆ। ਵੀ ਅੱਜ ਸਾਨੂੰ ਕੁੜੀਆਂ ਸਾਡੀਆਂ ਇੰਨੀਆਂ ਆਜ਼ਾਦੀ ਹੋ ਗਈ ਆ, ਕੁੜੀਆਂ ਸਾਡੀਆਂ ਬਰਾਬਰ ਦੇ ਮੋਢੇ ਨਾਲ ਮੋਢਾ ਲਾ ਕੇ ਆਪਣੇ ਮਾਂ-ਬਾਪ ਨਾਲ, ਆਪਣੇ ਪਤੀ ਨਾਲ ਖੜ੍ਹਦੀਆਂ ਆ, ਤੇ ਉਹਨਾਂ ਨੂੰ ਜਿੱਦਾਂ ਮਤਲਬ ਘਰ ਵਿੱਚ ਹੁਣ ਬਰਾਬਰ ਦੀ ਜਿੱਦਾਂ ਮਤਲਬ ਉਹਨਾਂ ਨੂੰ ਅਹੁਦਾ ਲੈ ਲਓ, ਕਹਿ ਲਓ, ਉਹਨਾਂ ਨੂੰ ਬਰਾਬਰ ਦਾ ਲਾ ਲਓ ਵੀ ਦਰਜਾ ਹੁਣ ਦਿੱਤਾ ਜਾਂਦਾ ਹੈ। ਸੋ ਦੋਸਤੋ, ਇਹ ਜਿਹੜੀਆਂ ਚੀਜ਼ਾਂ ਸਮੇਂ ਦੇ ਹਿਸਾਬ ਨਾਲ ਬਦਲਦੀਆਂ ਜਾਂਦੀਆਂ ਤੇ ਸਮੇਂ ਦੇ ਹਿਸਾਬ ਨਾਲ ਆਪਣਾ ਰੂਪ ਜਿਹੜਾ, ਆਪਣਾ ਰੰਗ, ਆਪਣਾ ਇੱਕ ਇਹਨਾਂ ਦਾ ਜਿਹੜਾ ਦਾਇਰਾ ਹੁੰਦਾ, ਉਹ ਤੈਅ ਕਰਦੀਆਂ ਜਾਂਦੀਆਂ ਆ। ਸੋ ਸਾਡੇ ਨਗਰ ਵਿੱਚ ਇਹ ਚੀਜ਼ ਜਿਹੜੀ ਹੋਈ ਸੀਗੀ ਤੇ ਨਾਲ ਨਾਲ ਮੈਂ ਕਿਹਾ ਤੁਹਾਨੂੰ ਚਲੋ ਦਿਖਾਲੀ ਵੀ ਜਾਈਏ। ਸਾਰੀਆਂ ਬੀਬੀਆਂ ਭੈਣਾਂ ਇਕੱਠੀਆਂ ਹੋ ਕੇ ਪਹਿਲਾਂ ਉਹਨਾਂ ਨੇ ਜਿੱਦਾਂ ਢਾਲ ਇਕੱਠੀ ਕੀਤੀ ਤੇ ਕਈ ਵੀਰਾਂ ਨੇ ਬਾਹਰੋਂ ਵੀ ਉਹਨਾਂ ਦੀ ਹੈਲਪ ਕੀਤੀ ਹੈ ਨਾ। ਤੇ ਚਲੋ ਜੋ ਵੀ ਫੰਡ ਹੋ ਗਿਆ, ਮੂਹਰੇ ਬੀਬੀਆਂ ਚਾਰ ਪੰਜ ਆਪਣੀਆਂ ਧੀਆਂ ਭੈਣਾਂ ਹੋ ਕੇ ਉਹਨਾਂ ਨੇ ਆਪਣੇ ਹਿਸਾਬ ਨਾਲ ਜਿੱਦਾਂ ਵੀ ਮੈਨੇਜ ਕਰਨਾ ਸੀ, ਮਤਲਬ ਇਹ ਖੁਦ ਸਾਰਾ ਪ੍ਰਬੰਧ ਕੁੜੀਆਂ ਨੇ ਕੀਤਾ ਸੀ। ਸਭ ਤੋਂ ਵੱਡੀ ਇਹ ਮਿਸਾਲ ਵਾਲੀ ਗੱਲ ਆ ਵੀ ਜਿਹੜਾ ਇਹ ਪ੍ਰਬੰਧ ਕੀਤਾ ਸੀ, ਇਹਦੇ ਵਿੱਚ ਚਲੋ ਬੰਦਿਆਂ ਨੇ ਮਾਇਆ ਦੀ ਤਾਂ ਹੈਲਪ ਕੀਤੀ ਆ, ਮਤਲਬ ਜੋ ਕੁਛ ਵੀ ਇਹਦੇ ਵਿੱਚ ਜਿੱਦਾਂ ਮਤਲਬ ਉਹਨਾਂ ਨੇ ਜੋ ਕੁਛ ਵੀ ਕਰਨਾ ਆ, ਉਹ ਸਾਰਾ ਕੁਛ ਬੀਬੀਆਂ ਨੇ ਆਪ ਕੀਤਾ, ਭੈਣਾਂ ਨੇ ਆਪ ਕੀਤਾ। ਇਹਦੇ ਲਈ ਉਹਨਾਂ ਨੂੰ ਸਲੂਟ ਬਣਦਾ ਆ ਵੀ ਕੁੜੀਆਂ ਸਾਡੀਆਂ ਇੰਨੇ ਜੋਗੀਆਂ ਹੋ ਗਈਆਂ ਆ, ਆਪਣੀ ਜ਼ਿੰਮੇਵਾਰੀ ਚੱਕਣ ਜੋਗੀਆਂ ਹੋ ਗਈਆਂ ਵੀ ਹੁਣ ਜਦੋਂ ਕੋਈ ਵੀ ਕੰਮ ਆਪਾਂ ਬੀਬੀਆਂ ਭੈਣਾਂ ਦੇ ਜ਼ਿੰਮੇ ਸੌਂਪਦੇ ਆ, ਉਹ ਬੜੇ ਉਤਸ਼ਾਹ ਨਾਲ, ਬੜੇ ਚਾਅ ਨਾਲ ਉਹ ਕੰਮ ਕਰਦੀਆਂ ਆ। ਉਸ ਕੰਮ ਨੂੰ ਕਰਕੇ ਉਹਨਾਂ ਨੂੰ ਖੁਸ਼ੀ ਮਿਲਦੀ ਆ ਤੇ ਸਾਨੂੰ ਵੀ ਇਹ ਅਸੀਂ ਵੀਰਾਂ ਨੂੰ ਵੀ ਇਹ ਚੀਜ਼ ਦੇਖ ਕੇ ਖੁਸ਼ੀ ਮਿਲਦੀ ਆ ਵੀ ਸਾਡੀਆਂ ਧੀਆਂ ਭੈਣਾਂ ਆਪਣੇ ਸਿਰ ਖੁਦ ਆਪਣੇ ਇਹ ਕੁਛ ਕਰ ਰਹੀਆਂ ਆ। ਕੱਲ੍ਹ ਨੂੰ ਕਈਆਂ ਨੇ ਵਿਆਹ ਕੇ ਆਪਣੇ ਪੇਕੇ ਪਰਿਵਾਰ ਤੋਂ ਸਹੁਰੇ ਘਰ ਵਿੱਚ ਜਾਣਾ ਆ ਤੇ ਉਦੋਂ ਉਹਨਾਂ ਨੂੰ ਮਤਲਬ ਜਿੱਦਾਂ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਵੀ ਚੱਕਣੀਆਂ ਆ। ਜਿੱਦਾਂ ਇਹ ਛੋਟੀਆਂ ਛੋਟੀਆਂ ਜ਼ਿੰਮੇਵਾਰੀਆਂ ਜਦੋਂ ਆਪਾਂ ਨਾ ਚੱਕਣੀਆਂ ਸ਼ੁਰੂ ਕਰ ਦਿੰਦੇ ਆ, ਫੇਰ ਅਸੀਂ ਗਾਂਹ ਜਾ ਕੇ ਜਦੋਂ ਵੱਡੀਆਂ ਜ਼ਿੰਮੇਵਾਰੀਆਂ ਪੈਂਦੀਆਂ ਆ, ਅਸੀਂ ਡੋਲਦੇ ਨਹੀਂ, ਅਸੀਂ ਉਹਨਾਂ ਵਿੱਚੋਂ ਉੱਭਰ ਕੇ, ਨਿੱਖਰ ਕੇ, ਅੱਗੇ ਵੱਧ ਕੇ, ਮਤਲਬ ਵਧੀਆ ਇਨਸਾਨ ਬਣ ਕੇ ਤੇ ਵਿਚਰਦੇ ਆ। ਤੇ ਸਾਡਾ ਜਿਹੜਾ ਨਿਘਾਰ ਵਿੱਚ ਨਹੀਂ ਅਸੀਂ ਜਾਂਦੇ ਹੈਗੇ, ਸਾਡਾ ਜਿਹੜਾ ਹਰ ਵੇਲੇ ਜਿਹੜਾ ਧਿਆਨ ਹੁੰਦਾ, ਵਧੀਆ ਤਰੀਕੇ ਨਾਲ ਉੱਪਰ ਉੱਠਣ ਵੱਲ ਹੁੰਦਾ ਵੀ ਅਸੀਂ ਕੁਛ ਨਾ ਕੁਛ ਵਧੀਆ ਕਰੀਏ, ਜੋ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਵੀ ਕਰ ਰਹੀਆਂ। ਬੜੀ ਖੁਸ਼ੀ ਹੁੰਦੀ ਇਹਨਾਂ ਨੂੰ ਦੇਖ ਕੇ। ਇਹ ਜਿਹੜੀਆਂ ਚੀਜ਼ਾਂ ਆ, ਸਾਡੇ ਪਿੰਡ ਦਾ ਏਕਾ, ਸਾਡੇ ਪਿੰਡ ਦੀਆਂ ਬੀਬੀਆਂ ਭੈਣਾਂ ਦੇ ਉਤਸ਼ਾਹ ਦੀ ਇੱਕ ਪ੍ਰਤੀਕ ਆ ਇਹ। ਤੇ ਇਹਨਾਂ ਤੋਂ ਸਾਨੂੰ ਇਹ ਵੀ ਚੀਜ਼ ਦੇਖਣ ਨੂੰ ਮਿਲਦੀ ਆ, ਸਿੱਖਣ ਨੂੰ ਮਿਲਦੀ ਆ ਵੀ ਸਾਨੂੰ ਕਦੇ ਵੀ ਧੀਆਂ ਨੂੰ ਮਰਦਾਂ ਨਾਲੋਂ ਘੱਟ ਨਹੀਂ ਸਮਝਣਾ ਚਾਹੀਦਾ, ਕਿਉਂਕਿ ਇਹ ਚੀਜ਼ਾਂ ਤਾਂ ਹੀ ਹੁੰਦੀਆਂ ਆ ਜੇ ਅਸੀਂ ਆਪਣੇ ਹੰਕਾਰ ਵਿੱਚ ਇਹ ਸੋਚੀ ਜਾਈਏ ਵੀ ਧੀਆਂ ਭੈਣਾਂ ਸਾਡੇ ਨਾਲੋਂ ਘੱਟ ਆ। ਧੀਆਂ ਭੈਣਾਂ ਕਿਸੇ ਨਾਲੋਂ ਘੱਟ ਨਹੀਂ ਹੈਗਾ। ਉਹਦਾ ਤੁਸੀਂ ਦੇਖ ਸਕਦੇ ਆ ਵੀ ਅੱਜ ਕੱਲ੍ਹ ਵੱਡੇ ਵੱਡੇ ਆਫਿਸ ਵਿੱਚ ਆਫੀਸਰ ਲੱਗੀਆਂ ਹੋਈਆਂ ਆ ਕੁੜੀਆਂ, ਮਤਲਬ ਪੜ੍ਹ ਲਿਖ ਕੇ ਵਧੀਆ ਤਰੀਕੇ ਨਾਲ। ਮੁੰਡੇ ਥੋੜ੍ਹਾ ਧਿਆਨ ਲਾਪਰਵਾਹ ਹੁੰਦੇ ਆ, ਕਿਸੇ ਚੀਜ਼ ਨੂੰ ਇੰਨੀ ਸਿੰਸੀਅਰਟੀ ਨਾਲ ਨਹੀਂ ਲੈਂਦੇ। ਹਾਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਕੁਛ ਇੱਦਾਂ ਦੇ ਹੁੰਦੇ ਆ। ਪਰ ਧੀਆਂ ਜਿਹੜਾ ਵੀ ਕੰਮ ਕਰਦੀਆਂ ਆ, ਉਹ ਐਨ ਮਤਲਬ ਇਕਾਗਰਤਾ ਦੇ ਨਾਲ ਕਰਦੀਆਂ ਤੇ ਜਿਹਦੇ ਨਾਲ ਉਹਨਾਂ ਦੇ ਮਾਪਿਆਂ ਦਾ ਵੀ ਨਾਮ ਉੱਚਾ ਹੁੰਦਾ ਆ, ਕਿਉਂਕਿ ਧੀਆਂ ਇੱਕ ਮਾਪਿਆਂ ਦੀ ਪੱਗ ਹੁੰਦੀਆਂ ਆ ਤੇ ਧੀਆਂ ਜੇ ਵਧੀਆ ਕੰਮ ਕਰਦੀਆਂ ਤਾਂ ਮਾਪਿਆਂ ਦੀ ਵੀ ਨਾਲ ਸੋਭਾ ਹੁੰਦੀ ਆ। ਸੋ ਹੁਣ ਆਹ ਜਿਹੜੀਆਂ ਧੀਆਂ ਭੈਣਾਂ ਨੇ ਆਪਣੀਆਂ ਨੇ ਜ਼ਿੰਮੇਵਾਰੀ ਕਰਕੇ ਆ ਸਾਰਾ ਕੁਛ ਕੀਤਾ ਆ, ਤੇ ਉਹਨਾਂ ਦਾ ਵੀ ਧੰਨਵਾਦ ਆ ਵੀ ਤੁਸੀਂ ਵਧੀਆ ਉਪਰਾਲੇ ਕਰ ਰਹੀਆਂ, ਤੁਸੀਂ ਵਧੀਆ ਤਰੀਕੇ ਨਾਲ ਆਪਣਾ ਅੱਗੇ ਵਧਾ ਰਹੀਆਂ ਆਪਣੀ ਸੋਚ ਨੂੰ। ਤੇ ਇਹ ਦੋਸਤੋ ਦੇਖ ਲਓ ਵੀ ਇਹਦੇ ਤਿੰਨ ਇਤਿਹਾਸ ਆ ਇਸ ਚੀਜ਼ ਦੇ। ਸਭ ਤੋਂ ਪਹਿਲਾ ਇਤਿਹਾਸ ਉਹ ਮੁਗਲ ਰਾਜ ਵਾਲਾ, ਤੇ ਦੂਜਾ ਇਤਿਹਾਸ ਜਦੋਂ ਵੰਡ ਦੇ ਟਾਈਮ ਦੀਆਂ ਗੱਲਾਂ, ਜਦੋਂ ਵੰਡ ਹੋਈ ਸੀ ਉਦੋਂ ਦਾ, ਵੀ 15-15 ਦਿਨ ਇਹ ਤਿਉਹਾਰ ਚੱਲਦਾ ਹੁੰਦਾ ਸੀ। ਤੇ ਤੀਜਾ ਇਹਦਾ ਜਿਹੜਾ ਪਹਿਲੂ ਆ, ਆਹ ਜਿਹੜਾ ਹੁਣ ਮੌਜੂਦਾ ਸਮਾਂ, ਮਤਲਬ ਜੇ ਅੱਜ ਇਹ ਅਸੀਂ ਤਿਉਹਾਰ 4-5 ਘੰਟੇ ਮੇਲਾ ਮਨਾਉਂਦੇ ਆ, ਤੇ ਗਾਂਹ ਆਉਣ ਵਾਲੇ ਸਮੇਂ ਵਿੱਚ ਇਹ ਘੰਟਾ 1.5 ਘੰਟੇ ਦੀਆਂ
ਕਹਿੰਦੇ ਪਾਪਾ ਬਾਏ।
ਕਿਉਂਕਿ ਸਮਾਂ ਸਾਡੇ ਕੋਲ ਸੀਮਿਤ ਹੈ ਤੇ ਬਾਹਰ ਵੱਲ ਨੂੰ ਸਾਡਾ ਜਿਹੜਾ ਰੁਝਾਨ ਲਗਾਤਾਰ ਦਿਨ ਪ੍ਰਤੀ ਦਿਨ ਹੋਈ ਜਾਂਦਾ ਵੀ ਅਸੀਂ ਵਿਦੇਸ਼ਾਂ ਦੇ ਵਿੱਚ ਜਾਣ ਦੀ ਜਿਹੜੀ ਸਾਡੀ ਦੌੜ ਲੱਗੀ ਆ, ਉਹਦੇ ਕਾਰਨ ਵੀ ਸਾਡੇ ਇਹ ਨਿਘਾਰ ਆ ਗਿਆ ਤੇ ਇਹ ਚੀਜ਼ਾਂ ਸਾਨੂੰ ਦੇਖਣ ਵਿੱਚ ਪਰ ਜੇ ਧੀਆਂ ਦਾ ਮੇਲਾ ਉਹਨਾਂ ਦੇ ਵਿੱਚ ਅਸੀਂ ਮਤਲਬ ਉਹਨਾਂ ਦਾ ਸਹਿਯੋਗ ਕਰਦੇ ਹਾਂ। ਤੇ ਇੰਨੀਆਂ ਗੱਲਾਂ ਕਰਦੇ ਹੋਏ ਮੈਂ ਤੁਹਾਡੇ ਤੋਂ ਆਗਿਆ ਮੰਗਦਾ। ਮੈਂ ਤੁਹਾਡਾ ਆਪਣਾ Monty Mann. ਧੰਨਵਾਦ।